ਅੱਜ ਤੁਹਾਨੂੰ ਦਿਖਾਉਂਦਾ ਮੈਂ ਆਪਣਾ ਮੋਹਾਲੀ ਵਾਲਾ ਫਲੈਟ। ਆਹ ਤੁਸੀਂ ਦੇਖੋ, ਇੱਧਰ ਬੰਦੇ ਪਹਿਲੇ ਅੰਦਰ ਆਏ ਹੋਏ ਨੇ। ਆਹ ਲਾਡੀ ਭਾਜੀ, ਇੱਕ ਆਹ ਰੂਮ ਇੱਧਰ, ਇਹ 1.5 ਕਰੋੜ ਦਾ ਜੀ ਇਹ। ਆਹ ਸੀਸਾ ਸੂਸਾ ਵੀ ਲਾ ਕੇ ਦਊਂਗੇ ਵਿੱਚ ਹੈ, ਸਾਰਾ ਕੁਝ ਹੈ। ਇੱਧਰ ਸਾਹਮਣੇ ਉਹ ਦਿਖਦਾ ਇੱਧਰ ਆਹ। ਇਹ ਬਣਨਾ ਪੂਰੀ ਡਿਵੈਲਪ ਹੋਣੀ ਸਿਰੇ ਤੇ ਸਾਰਾ ਕਵਰ ਹੋਣਾ ਇੱਥੇ, ਇਹ ਆਲੇ ਦੁਆਲੇ ਤੇ ਬੰਦ ਹੋਣੀ ਸਾਰੀ ਇਹ।
ਤਾਂ ਫੋਨ ਜਵਾਬ ਦੇ ਗਿਆ।
ਭਾਈ ਤੇੜ ਆ ਗਈ ਤੁਹਾਡੇ ਘਰ ਨੂੰ।
ਲਾਈ ਜਾ
ਅੱਛਾ ਲਓ ਜੀ, ਆਹ ਰੂਮ ਇੱਧਰ, ਬਿਊਟੀਫੁਲ ਸੀਨਰੀ ਇੱਧਰ, ਤੇ ਇੱਧਰ ਥੋੜਾ ਜਿਹਾ
ਡਰੈਸਿੰਗ।
ਲਓ ਜੀ, ਅੱਜ ਤੁਹਾਨੂੰ ਦਿਖਾਉਂਦੇ ਆਪਣਾ ਮੋਹਾਲੀ ਵਾਲਾ ਘਰ ਤੇ ਸਾਰਾ ਦਿਖਾਉਂਗੇ ਜੋ ਕੁਛ ਹੈ ਉੱਥੇ, ਜਿਹੜੇ ਜਿਹੜੇ ਬੰਦੇ ਕਿਰਾਏ 'ਤੇ ਰਹਿੰਦੇ ਆ। ਅੱਜ ਆਪਣਾ ਕਿਰਾਏ ਫੜ ਕੇ ਲੈਣਾ, ਜਿੱਦਾਂ ਮੈਂ ਕੱਲ੍ਹ ਕਿਹਾ ਤਾ, ਕੱਲ੍ਹ ਵਾਲੀ ਵੀਡੀਓ ਤੁਸੀਂ ਦੇਖ ਲਈ ਹੋਣੀ, ਉਹਦੇ ਵਿੱਚ ਮੈਂ ਕਿਹਾ ਤਾ ਵੀ ਜ਼ਰੂਰ ਦਿਖਾ ਕੇ ਲਿਆਉਂਗਾ। ਤੇ ਥਾਰ ਮੈਂ ਕਾਲਜ ਨੂੰ ਲੈ ਗਿਆ ਤੇ ਉਹਨੂੰ ਕਿਹਾ ਸੀ ਲੱਖੀ ਯਾਰ ਦੋਸਤ ਨੂੰ, ਹੁਣ ਉਹ ਆਪਣੀ ਗੱਡੀ ਲੈ ਕੇ ਆ ਗਿਆ, ਬਾਹਰ ਖੜਾ ਆ। ਬੈਗ ਦੇ ਦਿਓ ਜੀ ਮੇਰਾ। ਦੱਸਦੇ ਕਿੱਥੇ ਆ, ਪਰ ਹਾਲੇ ਫਿਰ ਵੀ ਹਾਲੇ ਮੈਂ ਥੋੜ੍ਹਾ ਜਿਹਾ, ਬਹੁਤ ਬੰਦੇ ਤੇ ਆਇਆ ਸੀ, ਥੋੜ੍ਹਾ ਹਾਲੇ ਪ੍ਰਾਈਵੇਸੀ ਰੱਖੀ ਹੋਈ ਆ। ਤੇ ਜਦ ਕਿਤੇ ਮੂਵ ਹੋਊਗਾ ਫਿਰ ਦੱਸਾਂਗੇ ਵੀ ਕਿੱਥੇ ਕੁ ਜੇ ਪੈਂਦਾ, ਸਾਰਾ ਸਮਝਾਵਾਂਗੇ। ਮਾਸੀ ਦੇ ਮੁੰਡੇ ਨੂੰ ਮਿਲਣਾ। ਚਲੋ ਵੀ ਚੱਲੀਏ ਫਿਰ। ਖੋਲੀ ਬਾਈ, ਖੁੱਲ ਗਈ, ਖੁੱਲ ਗਈ।
ਆਇਆ ਪੂਰਾ।
ਆ ਜਾ ਪਿੱਛੇ ਬਹਿ ਜਾ ਫਿਰ, ਆ ਜਾ। ਹਾਂ ਲੱਖੀ, ਇਹ ਸੀਸੇ ਨਾਲ ਦੇ ਇਦਾਂ ਤੇ ਇਹ ਨਾਲ ਦੇ ਥੋੜੇ ਜਿਹੇ ਡਾਰਕ ਜਿਹੇ ਹੈ ਨਾ, ਹਲਕੇ ਜਿਹੇ ਆ, ਬਾਕੀ ਸਾਫ ਵੀ ਹੋਣੇ ਵਾਲੇ।
ਨਾਲ ਦੇ ਨਾਲ ਹਲਕੇ ਜਿਹੇ ਆ, ਬਾਕੀ ਸਾਫ ਵੀ ਹੋਣੇ ਵਾਲੇ ਆ।
ਚੱਲ ਵੀ ਚੱਲੀਏ ਭਾਈ, ਤੁਹਾਨੂੰ ਦਿਖਾਈਏ ਆਪਣਾ ਘਰ।
ਜੀ ਆਈ ਅੱਜ
ਮਕਾਨ ਦੇਖਣੇ ਵਾਲੇ। ਜਦੋਂ ਮੈਂ ਇਹ ਫਲੈਟ ਲੱਤਾ ਤਾਂ ਘੱਟੋ ਘੱਟ ਅਸੀਂ 10 ਤੋਂ 15 ਬੰਦੇ ਗਏ ਤੇ ਦੇਖਣ ਵਾਸਤੇ, ਫਿਰ ਸਿਲੈਕਟ ਹੋਇਆ, ਫਿਰ ਲੱਤਾ ਐਨ ਵੀ ਜਾ ਕੇ ਸਿੱਧਾ ਹੀ ਜਾ ਕੇ ਠੋਕਰ ਮਾਰੀ ਜਾ ਕੇ ਲੈ ਲਿਆ। ਬਹੁਤ ਬੰਦੇ ਦੀ ਸਲਾਹ ਲੱਤੀ ਹੈ, ਫਿਰ ਜਾ ਕੇ ਲੱਤਾ। ਫਿਰ ਹੁਣ ਆਪਣੇ ਕੋਲ ਵਾਧੇ 'ਚ ਹੈ, ਘਾਟੇ 'ਚ ਨਹੀਂ ਹੈਗਾ। ਇਹਦੇ ਵਿੱਚ ਵੀ ਬਹੁਤ ਬੰਦਿਆਂ ਨਾਲ ਸਲਾਹਾਂ ਬਾਤਾਂ ਹੋਈਆਂ ਮੇਰੀਆਂ, ਪਿੰਡ ਬਣਾਵਾਂ ਕਿ ਉੱਥੇ ਲੈ ਲਵਾਂ। ਹੁਣ ਉੱਥੇ ਵਾਧੇ 'ਚ ਜਾ ਰਿਹਾ, ਪਿੰਡ 'ਚ ਘੱਟ ਜਾਉਣਾ ਤਾਂ ਜਿੱਥੇ ਲਾ ਲਦਾ ਮੈਂ 30-40 ਲੱਖ ਰੁਪਏ ਬਣਾ, ਪਰ ਬਣਾਉਂਗੇ ਪਿੰਡ ਵੀ। ਪਿੰਡ ਮੇਰੀ ਆਇਆ ਸਲਾਹ ਵੀ ਪਿੰਡ ਆਪਾਂ ਹਵੇਲੀ ਟਾਈਪ ਬਣਾਈਏ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਜਦ ਕਿਤੇ ਹੋ ਦੇਖੀ ਗੱਡੀ ਤੇਜ਼ ਆ ਰਿਹਾ।
ਆਉਣ ਵਾਲੇ ਸਮੇਂ 'ਚ।
ਤੇ ਪਲਾਨ ਤਾਂ ਬਹੁਤ ਆ ਜ਼ਿੰਦਗੀ ਦੇ, ਪਰ ਰੱਬ ਸਾਥ ਦੇਵੇ। ਹੁਣ ਤਾਂ ਹਾਲੇ ਪਹਿਲਾਂ ਥੋੜ੍ਹੀ ਜਿਹੀ ਮੋਟਰ ਸਵਾਰਨੀ, ਮੋਟਰ ਲਾਉਣਾ ਹਾਲੇ ਅਸੀਂ 2-2.5 ਲੱਖ ਰੁਪਏ ਹੋਰ ਵਧੀਆ ਲੁੱਕ ਬਣਾਉਣੀ ਉਹਦੀ। ਹੁਣ ਅਸੀਂ ਉੱਥੇ ਬਹੁਤ ਸਾਰੇ ਬੰਦੇ ਉੱਥੇ ਬੈਠਦੇ ਆ ਤੇ ਗੱਲਾਂ ਬਾਤਾਂ ਮਾਰਦੇ ਆ। ਪਹਿਲਾਂ ਆਪਾਂ ਨੂੰ ਜਾ ਕੇ ਨਾ ਮਾਸੀ ਦਾ ਮੁੰਡਾ ਚੱਕਣਾ ਪੈਣਾ ਯਾਰ।
ਪੈਸੇ ਲੈ, ਪੈਸੇ ਲੈਣੇ ਉਰੇ ਤੇ।
ਕਿੱਥੇ ਕਿਤੇ ਲੈਣੇ? ਸਾਡਾ ਇੱਥੇ ਦਾ ਚਰਸਤਾ ਜਿਹੜੀ ਆ ਮੇਨ ਹਾਈਵੇ ਆ ਰੋਡ ਚੰਡੀਗੜ੍ਹ ਤੇ ਇੱਧਰ ਇਹ ਸਾਨੂੰ ਚੰਡੀਗੜ੍ਹ ਹੈ, ਇਹ ਸਾਨੂੰ ਨਵਾਂਸ਼ਹਿਰ ਜਲੰਧਰ ਹੈ। ਬਈ ਇੱਥੇ ਬਹੁਤ ਡਰ ਲੱਗਦਾ ਦੇਖ ਕੇ।
ਇੱਕ ਦਿਨ ਇੱਥੇ ਸਕੂਟਰੀ ਲਾਈਨ ਕੱਢੀ, ਪਿੱਛੇ ਰੋਡਵੇਜ ਵਾਲਾ ਬਰੁੰਨ ਤਾ ਉਹ। ਦੋ ਬੰਦੇ ਮਰੇ, ਇੱਕ ਤਾਂ ਹੈਂ ਏਦਾਂ ਰੋਡਵੇਜ ਬੱਸ ਜਦੇ ਚੜਾਤਾ ਉਹਨੇ ਉੱਪਰ ਨੂੰ ਐ।
ਘੰਟੇ ਲੱਗਦਾ ਇੱਕ।
ਇਹ ਮਰ ਗਏ ਤੇ ਨਾ ਦੋਨੇ ਉਹ,
ਇੱਕ ਮਰ ਗਿਆ, ਇੱਕ ਬਚ ਗਿਆ।
ਇੱਕ ਬਚ ਗਿਆ। ਬਚੋ ਬਾਈ ਬਚੋ। ਕੱਲ੍ਹ ਦੇ ਅਖਬਾਰ 'ਚ ਆਇਆ ਉਹਦਾ ਵੀ ਇਸ ਸਾਲ ਗਰਮੀ ਬਹੁਤ ਪੈਣੀ, ਜਿਹੜੇ 2 ਜਾਂ 3 ਮਹੀਨੇ ਆਉਣੇ ਆ ਬਹੁਤ ਗਰਮੀ ਵਾਲੇ ਆ। ਬਚੋ ਮੇਰਾ ਵੀਰ, ਠੀਕ ਆ। ਲੂਆਂ ਚੱਲਣੀ ਆ, ਲੋ ਚੱਲਣੀ, ਲੋ ਕਹਿੰਦੇ, ਲੂ ਕਹਿੰਦੇ ਹੁੰਦੇ ਆ, ਲੂ।
ਲੂ ਲੂ।
ਹਾਂ, ਹੁਣ ਮੈਂ ਸੜਕ ਬਾਰੇ ਦੇਖ ਰਿਹਾ,
ਐਂ ਪਤਾ ਲੱਗ ਰਿਹਾ ਗਰਮੀ ਦਾ।
ਪੈਨ ਪਤਾ ਲੱਗ ਰਿਹਾ ਗਰਮੀ ਦਾ, ਸੜਕਾਂ ਵੀ ਪਿਘਲ ਗਈਆਂ ਫਿਰ ਤਾਂ ਜਿੰਨੀ ਗਰਮੀ ਜਾਊਗੀ। ਬਚਾਓ ਕਰੋ, ਬਚਾਓ ਬਾਈ ਬਚਾਓ ਆਪਣਾ। ਹੁਣ ਤਾਂ ਇਹ ਹੋ ਜਾਣਾ 10 ਵਜੇ ਤੱਕ ਗੱਡੀ ਚੱਲੇ ਕਰਨੀ ਤਾਂ ਖੜਾ ਲੇਗਾ ਨਹੀਂ ਲੋਕਾਂ ਨੇ, ਫਿਰ ਸ਼ਾਮ ਨੂੰ 4-5 ਵਜੇ ਤੋਂ ਬਾਅਦ ਦਿਨ ਦੇ ਤਾਂ ਬਹੁਤ ਧੁੱਪਾਂ ਪੈਣੀ ਹੈ।
ਦਿਨ ਦਿਨ 10 ਵਜੇ ਤੋਂ ਲੈ ਕੇ ਲੋਕਾਂ ਨੇ ਦੇਖੀ ਕਰਨਾ 4 ਵਜੇ ਤੱਕ।
ਹਾਂ ਹਾਂ, ਇੱਕ ਤੀਰ 'ਚ ਦੋ ਨਿਸ਼ਾਨੇ ਖੇਡਣੇ ਅਸੀਂ। ਆਏ ਹੋਏ ਇੱਥੇ ਕਿਤੇ ਪਾਰਕਿੰਗ ਦੇ। ਹੁਣ ਆ ਗਏ ਅਸੀਂ 5 ਫੇਸ, ਇੱਥੇ ਆਇਆ PV 65 store 'ਚ, ਜਿੱਥੇ ਉਹ ਬੰਦੇ ਦੀ ਬਹੁਤ ਅਸੀਂ ਇੰਸਟਾਗ੍ਰਾਮ 'ਤੇ ਐਡ ਬਹੁਤ ਦੇਖੀ ਬੰਦੇ ਦੀ, ਕੱਪੜੇ ਬਹੁਤ ਉਹਦੇ ਕੋਲ ਸਸਤੇ ਲਾਏ ਹੁੰਦੇ ਨੇ। ਮੈਂ ਚੱਲ ਇਹ ਦੇਖ ਆਉਂਦੇ ਪਹਿਲਾਂ, ਉਹ ਤਾਂ ਦੇਖਣਾ ਮਾਸੀ ਦਾ ਮੁੰਡਾ ਥੋੜ੍ਹਾ ਜਿਹਾ ਕਹਿੰਦਾ ਮੈਂ ਲੇਟ ਆਉਣਾ ਮੈਂ
ਮਤਲਬ
ਤੇ ਹਾਂ ਸਾਹਮਣੇ ਲਾ ਦੇ ਭਾਵੇਂ, ਆ ਸਾਹਮਣੇ ਲਾ ਦੇ ਇੱਥੇ। ਗੱਡੀ ਬਹੁਤ ਹੋ ਗਈ ਆ ਬਾਈ, ਗੱਡੀ ਖੜਾਉਣ ਨੂੰ ਜਗ੍ਹਾ ਨਹੀਂ ਮਿਲ ਰਹੀ ਹੈਗੀ, ਪਾਰਕਿੰਗ ਨਹੀਂ ਮਿਲ ਰਹੀ ਹੈਗੀ। ਇੱਥੇ ਵੜ ਜਾਣੀ ਤੇ
ਹੋ ਗਏ
ਇੱਧਰ ਖੜਾਈਏ ਗੱਡੀ ਆ।
ਭੈਣ ਨੂੰ ਸਕਦਾ ਕਿ ਜਗ੍ਹਾ ਵਾਪਸ ਮੋੜਾਂ।
ਹਾਂ ਵਾਪਸ ਮੋੜ ਲਾ ਬਾਈ, ਇੱਥੇ ਨਹੀਂ ਬਾਈ ਜਗ੍ਹਾ ਮਿਲ ਰਹੀ ਸਾਨੂੰ ਗੱਡੀ ਖੜਾਉਣੇ ਨੂੰ। ਮਿਲੇਗੀ ਪਾਰਕਿੰਗ ਆ, ਸਕੂਟਰੀ ਕਰੀ ਥੋੜ੍ਹੀ ਜਿੱਧਰ ਨੂੰ। ਆ ਜਾਓ ਭਾਈ ਆ ਜਾਓ, ਇੱਥੇ ਮਿਲ ਜਾਣੀ। ਲੈ ਤਾਂ ਪਾਣੀ ਦੀ ਬੋਤਲ ਇੱਕ ਯਾਰ, ਗਲਾ ਸੁੱਕ ਰਿਹਾ। ਹਾਂ ਹੈ ਸਾਹਮਣੇ PV 65 store ਵਾਲੇ। ਇਹ ਨਾ PV ਜਿਹੜਾ 65 ਮੋਹਾਲੀ ਦਾ ਉਹ ਹੈ ਜਿਹੜਾ ਗੱਡੀਆਂ ਦੇ ਉੱਪਰ ਲਿਖਿਆ ਹੁੰਦਾ PV 65। ਦੇਖੀ ਅੰਦਰ ਜਾ ਕੇ। ਲਓ ਜੀ ਅਸੀਂ ਹੁਣ ਵੀਰ ਉਹਨਾਂ ਕੋਲ ਪੁੱਜ ਗਏ ਆ। ਤੇ ਕਿਹੜਾ ਪੇਜ ਆਹ ਦੇਖ ਕੇ PV 65 store. ਤੇ ਵੀਰ ਉਹਨਾਂ ਕਹਿੰਦੇ ਅਸੀਂ ਤਾਂ ਬਹੁਤ ਤੰਗ ਆਏ ਹੋਏ, ਜਿਹੜੇ ਵੀਰ ਨੇ ਪੇਜ ਬਣਾਇਆ ਫੇਕ ਪੇਜ ਬਣਾਇਆ ਹੋਇਆ, ਇਹ ਫੇਕ ਪੇਜ ਬਣਾਇਆ ਹੋਇਆ।
ਇਹ ਫੇਕ ਹੈ ਜੀ।
ਤੇ ਆਪਣੇ ਲਾਈਕ ਸ਼ੇਅਰ ਲੈਣ ਵਾਸਤੇ ਉਹ ਜਦ ਤੁਸੀਂ ਸਰਚ ਕਰਦੇ PV 65 ਤੁਹਾਡੇ ਲੋਕੇਸ਼ਨ ਤੁਹਾਡੀ ਆ ਜਾਂਦੀ ਇੱਥੇ ਦੀ।
ਹਾਂਜੀ, ਉਹਨੇ ਲੋਕੇਸ਼ਨ ਵੀ ਲਾਈ ਹੋਈ ਹੈ, ਲੋਕੇਸ਼ਨ ਵੀ ਉਹਨੇ ਸਾਡੀ ਪਾਈ ਹੋਈ ਹੈ।
ਅੱਛਾ,
ਪਹਿਲਾਂ 15 ਸੈਕਟਰ ਪਾਇਆ ਹੋਇਆ ਸੀ, ਹੁਣ ਚੇਂਜ ਕਰਤਾ ਵਾ।
ਹਾਂ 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 ਹਾਂ,
ਹੁਣ ਇਹ 5 ਫੇਜ਼ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਲਿਖਤਾ ਉਹਨੇ ਇੱਥੇ।
ਅੱਛਾ।
ਆਹ ਲਿਖਿਆ ਸਾਹਿਬਜ਼ਾਦਾ ਅਜੀਤ ਸਿੰਘ ਨਗਰ 5 ਫੇਜ਼, ਕਿਉਂਕਿ ਇਹ
ਹਾਂ, ਜਦੋਂ ਅਸੀਂ ਆਪਣਾ ਵੀਡੀਓ ਦੇਖਦੇ ਹਾਂ ਆਪਾਂ ਬੰਦੇ ਨੂੰ, ਅੱਜ ਕੋਈ ਬੰਦਾ ਜਾਣਦਾ ਨਹੀਂ ਤਾਂ 400 ਦਾ ਕੰਬੋ ਪੈਕ ਇੱਦਾਂ ਇੰਨਾ ਸਸਤਾ ਤਾਂ ਹੋ ਹੀ ਨਹੀਂ ਸਕਦਾ ਪਹਿਲੀ ਗੱਲ ਤਾਂ।
ਨਹੀਂ ਹੋ ਸਕਦਾ ਭਾਜੀ, ਫੈਕਟਰੀ ਵਾਲਾ ਰੇਟ ਜੀ ਇਹ।
ਹਾਂ, ਆਹ ਦੇਖੋ ਜਿਵੇਂ 500 ਦਾ ਆ 300 ਦਾ ਅਸੀਂ ਵੀ ਦੇਖ ਕੇ ਆ ਗਏ, ਮੈਂ ਕਿਹਾ ਵੀਰ ਕੋਲ ਚੱਲਦੇ ਹਾਂ।
ਇਹ ਜਿਹੜੇ ਬੰਦੇ ਦੇ ਕੱਪੜੇ ਪਾਉਂਦਾ ਹੈ ਜੀ, ਉਹ ਬੰਦੇ ਦਾ ਆਹ ਪੇਜ ਹੈ,
ਆ ਜਿਹੜੇ ਬੰਦੇ ਕੱਪੜੇ ਬੰਦਾ ਆਹ ਪੇਜ ਆ ਬੰਦੇ ਦਾ ਹੈਂ।
ਇਹ ਪੇਜ ਉਹਦਾ, ਇਹ
ਅੱਛਾ।
ਆ ਬੰਦੇ ਨੇ ਪਹਿਲੇ ਪਾਇਆ ਬਾਈ।
ਉਹਦਾ ਦੇਖੋ, ਇਹਨੇ ਵੀ ਪਾਈ ਹੈ ਵੀ ਇਹ ਪਹਿਲਾਂ ਨਾਮ ਇਹ ਸੀ ਜਿਹੜਾ ਫੇਕ ਸੀ, ਫਿਰ ਇਹਨੇ ਸਾਡਾ ਨਾਮ ਰੱਖ ਲਿਆ, ਫਿਰ ਇੱਕ 7 ਟ੍ਰਿਪਲ ਜ਼ੋਨ ਰੱਖਿਆ ਸੀ।
ਹਾਂ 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 ਹਾਂ
ਇਹ ਬੰਦੇ ਦਾ ਓਰੀਜਨਲ ਪੇਜ ਹੈ, ਇਹ ਬੰਦੇ ਨੇ ਆਪਣਾ ਫੋਨ ਨੰਬਰ ਨਾਲ ਮੈਂਸ਼ਨ ਕੀਤਾ ਹੋਇਆ।
ਹਾਂ ਹਾਂ ਹੂੰ। ਇਹਨੇ ਕਿਹਾ ਵੀਡੀਓ ਦੇ ਵਿੱਚ ਵੀ ਕਿਆ ਕਹਿੰਦੇ ਹੁੰਦੇ ਵੀ ਪੈਸੇ ਪਵਾ ਲੈਂਦਾ ਲੋਕਾਂ ਦੇ, ਬਾਅਦ ਚ ਬਲੌਕ ਕਰ ਦਿੰਦਾ।
ਹਾਂ, ਲੋਕਾਂ ਤੋਂ ਪੈਸੇ ਪਵਾ ਕੇ ਬਲੌਕ ਕਰ ਦੇਣਾ ਜੀ, ਫਿਰ ਬਾਅਦ ਦੇ ਵਿੱਚ ਦੇਖੀ ਜਾਣਾ। ਆਹ ਦੇਖੋ,
ਤੇ ਕਹਿੰਦਾ ਵੀਰ ਉਹਨਾਂ ਨੇ ਵੀ ਤੁਸੀਂ ਸਾਈਬਰ ਕ੍ਰਾਈਮ 'ਚ ਰਿਪੋਰਟ ਕਰੀ ਬੰਦੇ ਦੀ।
ਸਾਈਬਰ ਕ੍ਰਾਈਮ 'ਚ ਰਿਪੋਰਟ ਕੀਤੀ ਹੋਈ ਹੈ ਜੀ, 3-4 ਦਿਨ 5 ਦਿਨ ਹੋ ਗਏ, ਤੇ ਹੁਣ ਉੱਧਰੋਂ ਜਦੋਂ ਕੋਈ ਵੀ ਰਿਸਪੌਂਸ ਆਊਗਾ ਤਾਂ ਪਤਾ ਲੱਗੇਗਾ।
ਅੱਛਾ। ਹਾਂ ਹਾਂ ਹਾਂ। ਯਾਰ ਇੱਦਾਂ ਨਾ ਨਾ ਕਰੋ, ਦੇਖੋ ਹੁਣ ਅਸੀਂ ਵੀ ਇੰਨੀ ਦੂਰ ਟਾਈਮ ਖਰਾਬ ਕਰਕੇ ਸੀ, ਚੱਲ ਵੀ 300 ਦਾ 400 ਦਾ ਦੇਖਦੇ ਕੱਪੜੇ ਆ ਗਏ ਵੀਰਾਂ ਉਹਨਾਂ ਕੋਲ, ਹੁਣ ਵੀਰ ਉਹਨਾਂ ਨੇ ਲਾਉਣਾ ਦੂਜੇ ਰੇਟ।
ਇਹੀ ਹੈ
ਹੋਰ ਠੀਕ ਠਾਕ ਵੀਰੇ?
ਸਭ ਕੁਝ।
ਬਈ ਜਿਹੜਾ ਆਉਣ ਤੋਂ ਪਹਿਲਾਂ ਵੀਰ ਨੰਬਰ ਵੀ ਤੁਹਾਡਾ ਚੜ੍ਹ ਜਾਂਦਾ।
ਸਾਡਾ ਗੂਗਲ ਤੇ ਫੋਨ ਨੰਬਰ ਹੈਗਾ ਹੈ ਵੀ ਜੇ ਕਿਸੇ ਨੇ ਪੇਮੈਂਟ ਵੀ ਕਰਨੀ ਹੈ ਤਾਂ ਉੱਤੇ ਪਹਿਲਾਂ ਫੋਨ ਕਰਕੇ ਸਾਨੂੰ ਪੁੱਛ ਲਏ, ਕਿਉਂਕਿ ਅਸੀਂ ਤਾਂ ਔਨਲਾਈਨ ਕਰਦੇ ਹੀ ਨਹੀਂ।
ਅੱਛਾ, ਗੂਗਲ ਤੇ। ਹਾਂ ਹਾਂ, ਔਨਲਾਈਨ ਨਹੀਂ ਕਰਦੇ ਹੈਗੇ ਤੁਸੀਂ।
ਹਾਂਜੀ, ਅਸੀਂ ਔਨਲਾਈਨ ਬਿਲਕੁਲ ਨਹੀਂ ਕਰਦੇ। ਅਸੀਂ ਸਿਰਫ WhatsApp 'ਤੇ ਆ, ਜਿਹੜੇ ਬੰਦੇ ਸਾਡੇ ਨਾਲ ਜੁੜੇ ਹੋਏ ਆ WhatsApp group 'ਚ ਨੇ, ਤੇ ਉਹਨਾਂ ਨੂੰ ਪਾਈਦਾ ਬਸ, ਹੋਰ ਕੁਝ ਨਹੀਂ ਕਰੀ।
ਹਾਂ ਹਾਂ ਹਾਂ। ਲਓ ਭਾਈ, PB 65 store ਵਾਲਾ ਜਿਹੜਾ ਕੋਈ ਔਨਲਾਈਨ ਜਾਂ ਇੰਸਟਾਗ੍ਰਾਮ ਜਿਹੜਾ ਪੇਜ ਉਹ ਫੇਕ ਹੈ। ਇੱਥੇ ਹੀ ਆ ਕੇ ਜਿਹੜਾ ਓਰੀਜਨਲ ਤੋਂ ਰੇਟ ਦਾ ਫਿਰ ਉਹ ਜਿਹੜੇ ਤੁਹਾਡਾ ਵੀ ਤੁਸੀਂ ਆਪਣੀ।
ਜੋ ਨਾਰਮਲ ਰੇਟ ਸਾਰੇ ਸ਼ਹਿਰ 'ਚ ਹੀ ਹੈ ਜੀ, ਸਾਰੇ ਪੰਜਾਬ 'ਚ ਹੀ ਹੈ, ਅਲੱਗ ਕੋਈ ਕਿਤੇ ਨਹੀਂ ਹੈ ਜੀ।
ਹਾਂ ਜੂਰੇ ਪੰਜਾਬ। ਹਾਂ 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 ਹਾਂ।
ਵਿਆਹ ਜਸਟ ਆਪਣੀ ਵਪਾਰੀ ਆ,
ਤੇ ਅਸੀਂ ਜਦ ਅਸੀਂ ਦੁਕਾਨ ਦੇ ਅੰਦਰ ਵੜੇ ਤਾਂ ਵੀਰ ਉਹਨੂੰ ਕਹਿੰਦਾ ਵੀ ਤੁਸੀਂ ਇੰਸਟਾ ਪੇਜ ਦੇਖ ਕੇ, ਮੈਂ ਕਿਹਾ ਹਾਂ ਵੀ ਦੇਖ ਕੇ ਆਏ ਆ।
ਇਹ ਸਾਰਿਆਂ ਨੂੰ ਪਹਿਲੇ ਹੀ ਪੁੱਛ ਲਈਦਾ ਜੀ ਵੀ ਸਪੈਸ਼ਲ।
ਤੇ ਕਹਿੰਦਾ ਵੀ ਉਹ ਤੋਂ ਜਿਹੜੀ ਜਿਹੜੀ ਦੁਕਾਨ ਤੋਂ ਦਿਖਾਉਂਦਾ ਵਿੱਚ ਉਹ ਹੈ ਵੀ ਕਾਫੀ ਵੱਡੀ ਹੈ।
ਉਹ ਦੁਕਾਨ ਬੜੀ ਹੈ ਜੀ,
ਉਹ ਵੱਡੀ ਹੈ ਤਾਂ ਕਹਿੰਦਾ ਵੀ ਸਾਡੇ ਤਾਂ ਕਹਿੰਦਾ ਬਸ ਛੋਟੀ ਜਿਹੀ ਇੰਨੀ ਦੁਕਾਨ ਆ ਇੱਥੇ ਆਹ ਮੈਂ ਇੱਥੇ ਲੈ ਕੇ, ਮੈਂ ਕਹਿੰਦਾ ਵੀ 10 ਬਾਈ ਕਿੰਨੇ ਦੀ, 5 ਦੀ ਹੁਣ ਮੇਰੇ ਖਿਆਲ ਚ ਆਹ
ਇਹ 7.5 ਫੁੱਟ ਇੱਧਰ ਨੂੰ ਹੈ ਜੀ, 15 ਫੁੱਟ ਪਿੱਛੇ।
ਪਿੱਛੇ ਨੂੰ। ਹਾਂ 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 ਹਾਂ। ਲੈ ਦੇਖਦੇ ਹਾਂ, ਕੱਪੜੇ ਦਿਖਾ ਦਿਓ ਹੁਣ, ਅਸੀਂ ਤਾਂ ਗੱਦੀ ਲਈ ਕੋਈ ਟੀ-ਸ਼ਰਟ, ਫਿਰ ਇੰਨੀ ਦੂਰ ਤੇ ਵੀ ਆਏ ਆ। ਵੀਰ ਤੁਸੀਂ ਵੀ ਇੰਸਟਾਗ੍ਰਾਮ ਪਰ ਦੇਖ ਕੇ ਆਏ ਆ?
ਹਾਂਜੀ ਹਾਂਜੀ ਵੀਰੇ।
ਵੀਰੇ ਉਹ ਤਾਂ ਫੇਕ ਹੈ, ਬਿਲਕੁਲ ਹੀ ਫੇਕ ਹੈ।
ਬਿਲਕੁਲ ਹੀ। ਅੱਛਾ।
ਉਹ ਬੰਦਾ ਹੁਣ ਸਾਈਬਰ ਕ੍ਰਾਈਮ 'ਚ ਅਸੀਂ ਰਿਪੋਰਟ ਕਰੀ ਬੰਦੇ ਦੀ, ਉਹ ਚੱਕਿਆ ਜਾਣਾ।
ਅੱਛਾ ਜੀ।
ਫਿਰ ਅਸੀਂ ਉਹਨੂੰ ਪਹਿਲਾਂ ਹੀ ਕਹਿੰਦੇ ਵੀਡੀਓ ਦੁਆਰਾ ਕਹਿ ਦਿੱਤਾ ਵੀ ਇਹ ਆਪਣਾ ਬੰਦ ਕਰ ਦੇ ਵੀਰੇ, ਵੀ ਜੋ ਕਾਰਵਾਈ ਹੋਊਗੀ 420 ਦਾ ਜਿਹੜਾ ਪਰਚਾ ਹੋਊਗਾ ਤੇਰੇ ਪਰ ਤੇ ਚੱਕਿਆ ਜਾਊਗਾ।
ਅੱਛਾ।
ਕਿਉਂਕਿ ਬੰਦਿਆਂ ਦੇ ਨਾਮ ਸਾਫ਼-ਸਾਫ਼ ਆ ਰਹੇ ਆ ਗੂਗਲ ਪੇ ਤੇ ਨਾ, ਵੀ ਇਹ ਬੰਦਾ ਸਨ ਆਫ ਇਹ ਨਾਮ ਆ ਰਿਹਾ, PNB ਦਾ ਅਕਾਊਂਟ ਹੈ, 2-3 ਅਕਾਊਂਟਾਂ ਦੇ ਪੇਮੈਂਟ ਲੈ ਰਿਹਾ ਬੰਦਾ।
ਹੂੰ ਹੂੰ। ਹਾਂ ਹਾਂ ਹਾਂ
ਮੇਰੇ ਕੋਲ ਉਹਦੇ ਵੀ ਸਕਰੀਨਸ਼ਾਟ ਲਾਏ ਹੋਏ ਆ ਨਾਲ।
ਹਾਂ ਹਾਂ ਹਾਂ।
ਨਹੀਂ ਨਹੀਂ ਵੀਰੇ, ਅਸੀਂ ਡਿਲੀਵਰੀ ਲੈਣ ਅਸੀਂ ਦੇਖ ਦੇਖ ਕੇ ਆਏ ਸੀ ਵੀ ਇਹ ਸਾਡੇ ਨੇੜੇ ਹੀ ਹੈ।
ਹੁਣ ਤੁਸੀਂ ਵੀਰ ਤੁਸੀਂ ਉਹ ਦੇਖ ਹੁਣ ਤੁਸੀਂ ਤਾਂ ਚੱਲ ਨੇੜੇ ਤੇ, ਹੁਣ ਕੋਈ ਹੋਰ ਬੰਦਾ ਬਹੁਤ ਦੂਰ ਦੂਰ ਤੇ ਆਇਆ ਕੋਈ, ਹੁਣ ਅਸੀਂ ਘੱਟੋ ਘੱਟ ਵੀ।
ਹਾਂ ਵੀਰ ਜੀ, ਕਿਉਂਕਿ ਉਹਨੇ ਕੀਤਾ ਵੀ ਹੋਇਆ ਨਾ ਵੀ ਆਨਲਾਈਨ ਪੇਮੈਂਟ COD ਰੱਖੀ ਨਹੀਂ ਹੋਈ।
ਹਾਂ, ਕੈਸ਼ ਔਨ ਡਿਲੀਵਰੀ ਤਾਂ ਹੀ ਬੰਦ ਕੀਤੀ ਹੈ।
ਹਾਂ ਹੂੰ ਹੂੰ।
ਕਿਉਂਕਿ ਭਾਈ ਦੇਖੋ, ਪ੍ਰੋਡਕਟ ਜਿਹੜਾ ਦਿਖਾ ਰਿਹਾ ਉਹ ਹੈ ਤਾਂ ਹੈ ਨਹੀਂ ਵੈਸੇ, 500-600 ਕੁਝ ਵੀ ਨਹੀਂ ਹੈ, ਕਿਉਂਕਿ ਉਹ ਬਾਤ ਹੋਈ ਚੀਜ਼ ਮਿਲਦੀ ਜਿਹੜੀ ਹੁੰਦੀ ਚੀਜ਼
ਉਹ ਤਾਂ ਹੈ ਨਹੀਂ 300 ਦਾ 400 ਦਾ ਜਿਹੜੇ।
ਪਤਾ
ਹੂੰ ਹੂੰ ਹੂੰ
ਹੁੰਦੀ ਹੈ।
ਲੱਗਦਾ ਜੀ, ਉਹ ਦੇਖ ਕੇ ਪਤਾ ਲੱਗ
ਹੂੰ।
ਦੇਖ ਅਸੀਂ ਉਹ ਡਿਸਕਸ ਕਰਕੇ ਆਏ, ਮੈਂ ਕਿਹਾ ਭਾਈ ਦੇਖ ਕੇ ਆਉਂਦੇ ਕੀ ਕੀ
ਜਾਂਦਾ, ਪਰ ਬੰਦੇ ਨੂੰ ਫਿਰ ਵੀ ਹੁੰਦਾ
ਹਾਂ, ਉਹ ਦੁਕਾਨ ਵੀ ਹੋਰ ਆ ਉਹਦੀ ਜਿਹੜੀ ਦਿਖਾ ਰਿਹਾ ਉਹ ਹੈ ਵੀ ਹੋਰ ਹੈ।
ਹੈ ਕੀ।
ਫੋਟੋ ਵੀ ਅੱਜ ਦੁਕਾਨ ਦੇ ਸਾਹਮਣੇ ਫਰੰਟ ਵਾਲੀ ਲਾਈ ਹੋਈ ਆ।
ਹਾਂ ਉਹ ਭਾਈ।
ਉਹ ਸਾਡਾ ਕਿਉਂ ਨਹੀਂ ਪਾਉਂਦਾ, ਕਿਉਂਕਿ ਆਪਾਂ ਇੰਸਟਾ ਤੇ ਪਾਉਂਦੇ ਨਹੀਂ, ਉਹ ਤਾਂ ਕਰਕੇ ਸਾਡੀਆਂ ਵੀਡੀਓਜ਼ ਨਹੀਂ ਚੱਕ ਪਾਉਂਦਾ।
ਹਾਂ ਹਾਂ ਹਾਂ
ਹੁਣ ਤੁਸੀਂ ਕੋਈ ਸਟੋਰੀ ਪਾਇਓ,
ਅੱਛਾ।
ਹਾਂ ਹਾਂ
ਪੇਜ ਨੂੰ ਮੈਂਸ਼ਨ ਕਰ ਦਿਓ, ਮੈਂ ਉਹਦੇ ਤੇ ਪਾਉਂਗਾ, ਉਹਨੇ ਉਹਦੇ ਤੋਂ ਚੱਕ ਕੇ ਉਹ ਆਪਣੇ ਉੱਤੇ ਮੈਂਸ਼ਨ ਕਰ ਦਿੰਦਾ ਨਾਲ ਦੀ ਨਾਲ।
ਹਾਂ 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 ਹਾਂ।
ਪਤਾ ਲੱਗਦਾ ਬੰਦਾ ਹੈ ਕਿੱਥੇ ਕਿੱਥੇ ਨਹੀਂ।
ਉਹਨੇ ਕੁਝ ਵੀ ਨਹੀਂ ਪਾਇਆ ਵਾ ਨਾ ਆਪਣਾ ਤਾਂ।
ਆਓ, ਉਹ ਤਾਂ ਆਂਦਾ ਵੀ ਵੀਡੀਓ ਖੁੱਲਾ ਹੀ ਆਂਦਾ।
ਨਹੀਂ ਨਹੀਂ, ਉਹ ਤਾਂ ਹੋਰ ਹੈ ਬੰਦਾ ਜਿਹਦੀ ਵੀਡੀਓ ਹੈ,
ਹੂੰ।
ਅੱਛਾ।
ਜਿਹਦੀ ਵੀਡੀਓ ਉਹ ਤਾਂ ਦੁਕਾਨ ਹੈ ਕਿਤੇ ਭੋਗਪੁਰ ਕਰਕੇ ਬ੍ਰਾਂਡ 29, ਉਸ ਬੰਦੇ ਦੀਆਂ ਵੀਡੀਓਜ਼ ਪਾਉਂਦਾ।
ਅੱਛਾ।
ਆਪਣਾ ਬਸ ਨਾਮ ਨਾਮ। ਹੁਣ ਆਹ ਸਾਰੇ ਇੰਸਟਾਗ੍ਰਾਮ ਤੇ ਲੋਕ
ਵੀਰ ਉਹਨਾਂ ਦਾ ਮੈਸੇਜ ਆ ਰਿਹਾ ਇੰਸਟਾਗ੍ਰਾਮ ਪਰ, ਜਿਹੜੇ ਇਹਨਾਂ ਦਾ ਨੰਬਰ ਕੱਢ ਲੈਣਾ ਆਨਲਾਈਨ ਨਾ, ਉਹ ਫਿਰ ਇਹਨਾਂ ਨੇ ਫਿਰ ਆਟੋ ਮੈਸੇਜ ਲਾਇਆ ਤੁਸੀਂ ਵੀ ਇਹ
ਹਾਂਜੀ।
ਫੋਟੋ, ਹਾਂਜੀ, ਫੋਟੋ ਰਿਪਲਾਈ ਲਾਇਆ ਹੋਇਆ ਵੀ ਫੇਕ ਹੈ, ਵੀ
ਫੇਕ ਹੈ ਸਾਰਾ ਕੁਝ। ਹੂੰ ਹੂੰ ਹੂੰ
ਓਕੇ ਓਕੇ ਓਕੇ।
ਪੇਮੈਂਟ ਨਾ ਕਰਿਓ। ਤੇ ਬਹੁਤ ਲੋਕਾਂ ਦੇ ਆਏ, ਕਿਸੇ ਨੇ 4000 ਕਰਤਾ, ਕਿਸੇ ਨੇ 3000 ਕਰਤਾ।
ਹਾਂਜੀ ਹਾਂਜੀ ਵੀਰੇ।
ਉਹ ਲੋਕ ਸਾਡੇ ਤੇ ਵੀ ਸ਼ੱਕ ਕਰਦੇ ਆ, ਅੱਜ ਸਟੋਰੀ ਪਾਈ ਵੀ ਹੈ ਵੀ ਸ਼ਾਪ ਆਫਰ, ਵੀ ਦੁਕਾਨ ਦਾ ਆਫਰ ਹੈ। ਅਗਲਾ ਕਹੂਗਾ ਲੈ ਯਾਰ ਤੇਰੀ ਦੁਕਾਨ ਦੀ ਵੀ ਪ੍ਰਮੋਸ਼ਨ ਕਰ ਰਿਹਾ ਅਗਲਾ ਤੇ ਵੀ ਉਹ।
ਹਲਾ ਆ ਗਿਆ ਵੀਰ, ਕਰੀ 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 ਸਪੀਕਰ ਔਨ ਕਰਕੇ ਦੇਖੋ ਵੀਰ ਦਾ ਕਿਸੇ ਦਾ ਫੋਨ ਆਇਆ, ਸਪੀਕਰ ਔਨ।
ਹੈਲੋ,
ਚਲ ਠੀਕ ਹੈ ਵੀਰੇ, thank you.
हाँ जी,
हाँ वीर जी, ये आपने इंस्टाग्राम के पेज के लिए ऑब्जेक्शन नहीं लिया आपके नाम से अगर करवा रहे हैं तो?
की हुई है सर, साइबर क्राइम में हमने रिपोर्ट की हुई है।
हाँ।
साइबर क्राइम में रिपोर्ट की हुई है, अब जब बंद होगा तो पता लग जाएगा उसका। एक बंद हो जाता है, फिर नया बना लेते हैं, किसी और दुकान के नाम से रख लेंगे। आपने पेमेंट तो नहीं की?
पेमेंट नहीं किया, लेकिन वो एक है कि भाई वो फेक अकाउंट आपके नाम से चला रहे बोले तो बहुत बड़ी बात हो जा रही है।
वो हमने कंप्लेंट की हुई है, अब इसमें इससे ज़्यादा हमारा रोल कुछ नहीं है।
ਬਹੁਤ ਗਲਤ ਬਾਤ ਆ ਬਾਈ ਇਹ।
अब आपकी कॉल आई है, हम
ਠੰਡਾ ਵਿੱਚ ਪਾਵਾਂ?
ਨਹੀਂ, ਆਹ ਠੰਡਾ ਪਾ ਲਓ ਥੋੜਾ ਥੋੜਾ।
आपको बता रहे हैं इन्फॉर्म करके कि ऐसे ऐसे है जी।
ਹੂੰ ਹੂੰ ਹੂੰ।
हाँ, ये तो है नहीं कि हम भी आपको बोल रहे हैं कि आप पेमेंट डाल दो या कुछ कर दो, हम तो।
ਦੇਖ ਲਓ ਕਿਹੋ ਜਿਹਾ ਜ਼ਮਾਨਾ ਆ ਗਿਆ, ਲੋਕ ਰੱਬ ਤੇ ਨਹੀਂ ਡਰਦੇ ਹੈਗੇ। ਦੱਸ ਹੈ ਜੇ ਬਾਈ ਕਿਸੇ ਨੂੰ ਪਤਾ ਲੱਗੇ ਤਾਂ ਜਰੂਰ ਵੀਰ ਉਹਨਾਂ ਦਾ ਨੰਬਰ ਨੈੱਟ ਪਰ ਪਾਇਆ, ਇਹਨਾਂ ਨਾਲ ਜਰੂਰ ਉਸ ਬੰਦੇ ਨਾਲ ਸੰਪਰਕ ਕਰੇ ਯਾਰ। ਬਹੁਤ ਗਲਤ ਗੱਲ ਹੈ, ਦੇਖੋ ਕਿੰਨੇ ਬੰਦੇ ਪਰੇਸ਼ਾਨ ਹੁੰਦੇ ਆ।
ਫੋਨ 150-200 ਫੋਨ ਆਉਂਦਾ ਸਵੇਰ ਤੋਂ ਸ਼ਾਮ ਤੱਕ ਵੀ ਚੱਕ ਕੇ ਸਾਰਿਆਂ ਨੂੰ।
150-200 ਫੋਨ। ਹਾਂ, ਹੁਣ ਬੰਦੇ, ਹੁਣ ਮੁੰਡੇ ਹੁਣ ਆਈ ਤੇ ਉਹ ਵਿਚਾਰੇ ਪੁੱਛ ਕੇ ਜਦੇ ਬਾਹਰ ਲੰਘ ਗਏ।
ਉਸ ਤੋਂ ਪਹਿਲਾਂ ਵੀ ਦੋ ਜਣੇ ਆ ਗਏ।
ਥੋੜ੍ਹੇ ਥੋੜ੍ਹਾ ਤੋਂ ਪਹਿਲਾਂ ਵੀ ਸਵੇਰ
ਤੁਸੀਂ ਬਹਿ ਕੇ ਦੇਖਿਓ ਵੀ ਸਾਰੀ ਦਿਹਾੜੀ ਅੱਜ ਇਹੀ ਚੱਲਣਾ ਵੀ ਅੱਜ ਉਹਨੇ ਆਫਰ ਬਹੁਤ ਬੜਾ ਪਾਤਾ ਵੀ 1000 ਰੁਪਏ ਦੇ ਤਾਂ ਮੈਂ 1000 ਦੀ ਸ਼ਾਪਿੰਗ ਤੇ 500 ਦੇ ਤਾਂ ਬੂਟ ਹੀ ਦੇ ਦੇਣੇ।
ਨਹੀਂ ਕਿੰਨੇ ਗੱਲ ਲੈ।
ਲੋਕੀ ਵੀ ਨਹੀਂ।
350 ਕਿਸੇ ਨੇ ਬੰਦੇ ਨੇ ਪੇਮੈਂਟ ਕਰਤੀ ਅੱਜ ਸਵੇਰੇ ਆਇਆ ਸੀਗਾ, 350 ਪੇਮੈਂਟ
ਹਾਂ,
ਇੱਕ ਆਇਆ ਸੀ,
ਕਰਤੀ ਕਿਨੇ।
ਉਹ ਕਰਕੇ ਪੇਮੈਂਟ ਕਰਕੇ ਇੱਧਰ ਨੂੰ ਆ ਗਿਆ ਉਹ।
ਕਹਿੰਦਾ ਮੈਂ 350 ਉਹ ਪੁੱਛਣ ਆ ਗਿਆ ਵੀ
ਉਹ ਇੱਧਰ ਕਰਕੇ ਆ ਕੇ ਕਹਿੰਦਾ ਵੀਰੇ ਮੇਰਾ ਪਾਰਸਲ ਦੇ ਦਿਓ।
ਲੈ ਦੱਸ,
ਮੈਂ ਕਿਹਾ ਵੀਰੇ ਪਾਰਸਲ ਕਿਹੜਾ ਪਾਇਆ ਵਾ? ਉਹ ਬਾਈ ਪਰੇਸ਼ਾਨ ਹੋਇਆ ਵੀ ਬਹੁਤ ਜ਼ਿਆਦਾ ਯਾਰ।
ਦੱਸ ਯਾਰ।
ਇਹ ਵੀ ਹੁਣ ਬਾਈ ਉਹੀ ਆ।
ਆ ਵੀ ਇਹ ਵੀ ਵੀਰ ਹੁਣ ਵੀ ਆ ਗਏ,
ਹਾਂਜੀ, ਇੰਸਟਾਗ੍ਰਾਮ
ਬਾਈ ਇੰਸਟਾਗ੍ਰਾਮ ਦੇਖਿਆ ਵਾ?
ਇੰਸਟਾਗ੍ਰਾਮ ਦੇਖ ਕੇ ਆਏ ਹੈ।
ਫੇਕ ਪੇਜ ਆ ਵੀਰੇ
ਉਹ ਵੀਰੇ ਫੇਕ ਪੇਜ ਆ ਯਾਰ। ਅਸੀਂ ਅੱਜ ਅਸੀਂ ਉਹੀ ਗੱਲ, ਅਸੀਂ ਉਹੀ ਵੀਡੀਓ ਬਣਾਉਣ ਬਣਾ, ਮੈਂ ਤਾਂ ਵੈਸੇ ਹੀ ਆਪਣਾ YouTube blogger ਮੈਂ ਤਾਂ, ਸਾਨੂੰ ਤਾਂ ਵੀਰ ਨੇ ਦੱਸਿਆ, ਕਹਿੰਦਾ ਪਾਓ ਉਹਦੇ ਬਾਰੇ।
ਜਿਹੜਾ ਪੇਜ।
ਸਾਈਬਰ ਕ੍ਰਾਈਮ ਦੀ ਰਿਪੋਰਟ ਕੀਤੀ, ਸ਼ਾਇਦ ਚੱਕਿਆ ਜਾਏ ਬੰਦਾ ਜਿਹੜਾ ਕਰ ਰਿਹਾ ਇਦਾਂ ਯਾਰ। ਕਿੱਥੋਂ ਆਏ ਤੁਸੀਂ?
ਪੰਚਕੂਲੇ ਦਾ।
ਪੰਚਕੂਲਾ। ਦੱਸ ਕਿੱਥੇ ਕਿੰਨੀ ਦੂਰ ਤੋਂ ਆਏ ਯਾਰ।
ਪੰਚਕੂਲਾ, ਜ਼ੀਰਕਪੁਰ, ਆ ਊਨਾ, ਨੰਗਲ, ਨਵਾਂ ਸ਼ਹਿਰ, ਵੀ ਹੁਣ ਕਿੰਨੇ ਕੁ ਨੂੰ ਅਸੀਂ ਮਨਾ ਕਰੀਏ।
ਹਾਂ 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 ਹਾਂ
ਉਹਨਾਂ ਕਿਸੇ ਨੇ ਫੇਕ ਪੇਜ ਬਣਾਇਆ ਵਾ ਵੀ ਆਪਣੀ ਪ੍ਰੋਫਾਈਲ ਆਪਣੀ ਲਾਈ ਹੋਈ ਹੈ ਤੇ ਜਿਹੜੀ ਅੰਦਰ ਵੀਡੀਓਜ਼ ਨੇ ਉਹ ਕਿਸੇ ਹੋਰ ਦੁਕਾਨ ਦੀਆਂ ਨੇ।
ਹਾਂ।
ਵੀ ਜਸਟ ਐਵੇਂ ਵੀ 1200 1200 ਵਾਲੀ ਚੀਜ਼ ਦਾ 200 ਪਾ ਕੇ ਵੀ ਲੋਕਾਂ ਤੋਂ ਪੇਮੈਂਟ ਪਵਾ ਕੇ ਤੇ ਬਲੌਕ ਕਰ ਦਿੰਦਾ ਸੀ ਵੀ ਫਰਾਡ ਹੀ ਕਰ ਰਹੇ ਨੇ।
ਮੈਂ ਦੱਸ ਹੁਣ ਵੀਰ ਹੁਣੀ ਕਿੰਨੇ ਚਾਅ ਨਾਲ ਆਏ ਹੋਣੇ ਹੈ। ਮੈਂ ਦੱਸ ਅੱਲਾ ਵੀਰ ਉਹਨਾਂ ਦਾ ਹੁਣ ਮੈਸੇਜ ਆ ਗਿਆ, ਵੀਰ ਨੇ ਕਿਸੇ ਨੇ ਪੈਸੇ ਪਾਤੇ ਆ, ਪਹਿਲਾਂ 601 ਪਾਇਆ ਹੋਇਆ, ਕਿੰਨਾ 1001 ਪਾਇਆ ਹੋਇਆ।
हाँ भाई, क्या हो गया?
ਕਹਿੰਦਾ ਹੁਣ ਵੀਰ ਨੂੰ ਫੋਨ ਕਰ ਰਿਹਾ ਵੀ ਜੇ ਆਪਾਂ ਕੱਪੜੇ ਨਹੀਂ ਭੇਜਣੇ ਹੈਗੇ ਤਾਂ
ਵੀ ਸਾਡੇ ਪੈਸੇ ਵਾਪਸ ਕਰ ਦੋ,
ਪੈਸੇ ਵਾਪਸ ਕਰ ਦੇ।
ਪੈਸੇ ਵਾਪਸ ਕਰ ਦੇ।
ਅਸੀਂ ਕਿੱਥੋਂ ਕਰ ਦਈਏ ਹੁਣ, ਇਹ ਸਾਡੇ ਕੋਲ ਆਏ ਹੋਣ ਤਾਂ ਗੱਲ ਹੋਰ।
ਹਾਂ, ਤਾਂ ਕਰੂੰਗੇ ਵਾਪਸ।
ਹਾਂ,
ਤੁਸੀਂ ਵੀ ਇੰਸਟਾਗ੍ਰਾਮ ਦੇਖ ਕੇ ਆਏ ਜੀ?
के मेरा भाई, ये बालक था फिर मन तो
ਅੱਛਾ, ਤੁਸੀਂ ਨਾਲ ਆਏ ਹੋ।
ਉਹ ਬੱਲਾ ਬੱਲਾ, ਅੱਛਾ ਨਾਲੇ ਆ, ਠੀਕ ਹੈ ਠੀਕ।
नाल के हजे ना कुछ मिले, काल है मेरे यार, नाल क्या का।
ਕਾਲ ਨਹੀਂ ਬਚਾਓ ਹੋ ਲੋ।
और इतनी दूर तो पंचकुला मेरा कड़ा नाडा साहब ते चल कर
ਤੁਸੀਂ ਤਾਂ ਚਲੋ ਆਏ ਆਏ ਹੋ, ਆ ਦੇ ਲੋ ਹੁਣ ਲੋਕਾਂ ਨੇ ਚਾਰ ਚਾਰ ਪੰਜ ਪੰਜ ਆ ਲਓ
ਪੈਸੇ ਵੀ ਪਾਤੇ ਬਾਈ ਉਹ ਬੰਦੇ ਨੂੰ, ਆ ਪੈਸੇ ਵੀ ਪਾਤੇ, ਦੇਖੋ ਇੱਧਰ ਆਹ ਉਹਦਾ ਪੈਸੇ ਹੀ ਪਾਤੇ।
2000, 1000
ਹੁਣ ਇਹਨਾਂ ਨੂੰ ਫੋਨ ਕਰੀ ਜਾਂਦੇ ਬਾਈ।
देख लिया। हेलो अंग्रेज घने एग्जाम्पल दिए है ना।
ਆਨਲਾਈਨ।
ਮੇਰਾ ਕੁਛ ਨਹੀਂ ਹੈ।
नहीं नहीं, तेरा क्यों होया नहीं पहला ऐसा होया है ना भाई।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਹੁਣ।
पता क्या वीर जी, कोई गल पता क्या है, ये बच्चे हैं अभी आपा जो दे रहे हैं ना, आपा जो कर रहे हैं ना, वो इन पे अपना वो वापस आएगा।
ਹਾਂ ਹਾਂ ਹੂੰ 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 ਹਾਂ ਅਫੈਕਟ। ਹਾਂ, ਹੋਰ ਆ ਗਏ ਵੀਰੇ, ਕਿੱਥੋਂ ਆਇਆ?
ਇੱਕ ਬਾਈ ਹੋਰ ਹੈ। ਦੁਕਾਨ ਦੀ ਫੋਟੋ ਸਾਡੀ ਹੈ ਭਾਜੀ, ਕਿਸੇ ਨੇ ਫੇਕ ਪੇਜ ਬਣਾਇਆ ਵਾ, ਲੋਕਾਂ ਤੋਂ ਪੈਸੇ ਪਵਾ ਕੇ ਬਲੌਕ ਮਾਰ ਦਿੰਦਾ।
ਲੈ ਦੱਸ, ਅੰਨਾ ਚੂਰ ਦੀ ਪੈਸੇ ਪਾ ਕੇ ਨਾ ਆ ਗਏ
ਪੈਸੇ ਤਾਂ ਨਹੀਂ ਭਾਜੀ? ਠੀਕ ਹੈ ਭਾਜੀ।
ਫਿਰ ਤਾਂ ਠੀਕ। ਪੈਸੇ ਮੰਗ ਰਹੇ ਤਾਂ ਲੈ ਦੱਸ।
ਬਾਈ ਕੋਲ ਚੈਟ ਵੀ ਹੋਣੀ ਫੇਰ ਜੀ, ਵੀ ਜਿਵੇਂ ਗੱਲ ਕਰਦਾ ਉਹ, ਉਹਦੇ ਬਾਈ ਕੋਲ ਚੈਟ ਵੀ ਪਈ ਹੋਣੀ, ਕਹਿੰਦਾ ਹੁਣ
ਹਾਂ ਅੱਛਾ, ਮੈਂ ਤੁਸੀਂ ਆਨਲਾਈਨ ਕੋਈ ਵੀ ਚੀਜ਼ ਦੇਖਦੇ ਹੋ, ਉਹ ਫੇਕ ਹੈ, ਨਾ ਕਿਸੇ ਨੂੰ ਪੈਸੇ ਪੂਸੇ ਪਾਇਓ।
तो यार फेसबुक पर आप भी डाल
ਇੰਸਟਾਗ੍ਰਾਮ ਤੇ ਕੋਈ ਵੀ ਹੈ, ਤੁਹਾਨੂੰ ਕੋਈ ਫੋਨ ਨੰਬਰ ਦਿੰਦਾ, ਆਪਣੀ ਦੁਕਾਨ ਦਿਖਾਉਂਦਾ, ਤੁਹਾਡੇ ਨਾਲ ਗੱਲ ਕਰਦਾ ਤਾਂ ਕਰੋ, ਕਿਉਂਕਿ ਉਹ ਬੰਦਾ ਕੋਈ ਫੋਨ ਤੇ ਗੱਲ ਨਹੀਂ ਕਰਦਾ, ਸਿਰਫ ਚੈਟਿੰਗ ਚੱਲਦੀ ਹੈ।
ਹਾਂ ਹੂੰ ਹੂੰ ਹੁਣ ਜੇ ਉਹ ਬੰਦਾ ਜਿਹੜੇ ਪੈਸੇ ਪਾਉਂਦਾ, ਕਿਆ ਪਤਾ ਕਿਸੇ ਭਈਏ ਦੇ ਕਿਹਦੇ ਨਾਂ ਉੱਪਰ ਉਹਨੇ ਅਕਾਊਂਟ ਖੁਲਾਇਆ ਹੋਵੇ।
ਉਹ ਤਾਂ ਹੁਣ ਜਿਹਦੇ ਤੇ ਮਰਜ਼ੀ ਕਰਾ ਦੇਵੇ, ਜਿੱਦਾਂ ਕਿਸੇ ਤੋਂ ਲੈਣੇ ਆ ਵੀ ਲੈ ਮਾੜਾ ਜੇ ਪਾਈ ਜਰਾ, ਜੇ ਫਸੂਗਾ ਅਗਲਾ ਫਸਦਾ ਵੀ ਲੱਭੀ ਚੱਲੂਗਾ।
ਹਾਂ, ਅਗਲਾ ਫਸੂਗਾ, ਉਹਨੇ ਆਪਣਾ ਪੈਸੇ ਕਢਾ ਕੇ ਉਹ ਗਿਆ, ਉਹ ਗਿਆ।
ਸਕੈਨਰ ਬਾਰ-ਬਾਰ ਚੇਂਜ ਹੁੰਦੇ ਨੇ, ਦੋ ਤਿੰਨ ਤਾਂ ਮੈਂ ਹੀ ਦੇਖ ਲਏ।
ਹਾਂ ਹਾਂ ਅੱਛਾ,
ਬਾਕੀ ਹੁਣ ਕਈਆਂ ਨੇ ਜਿਨ੍ਹਾਂ ਨੇ ਪਾਏ, ਕਈਆਂ ਨੇ ਭੇਜੇ ਨਹੀਂ। ਮੈਂ ਕਿਹਾ ਸਾਰਿਆਂ ਨੂੰ ਹੈ ਵੀ ਭਾਈ ਅਸੀਂ ਆਪਣੇ ਪੇਜ ਤੇ ਪਾਵਾਂਗੇ, ਵੀ ਜਿਹਨੂੰ ਤੁਸੀਂ ਪਤਾ ਲੱਗੇ।
ਹਾਂ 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 ਉਹ ਇੰਨੀ ਕੁ ਉਹ ਬੰਦੇ ਹੋਰ ਆ ਗਏ ਮੈਨੂੰ ਲੱਗਦਾ, ਇਹ ਤੁਹਾਡੇ ਨਾਲ ਦੇ ਵੀ।
ਮੈਂ ਦੱਸਦਾ ਰਿਹਾ ਜੀ, ਅਸੀਂ ਤਾਂ ਸਵੇਰ ਤੋਂ ਸ਼ਾਮ ਤੱਕ 50 ਕੱਪ ਚਾਹ ਦੇ ਪਿਲਾ ਦਈਦੇ ਆ ਲੋਕਾਂ ਨੂੰ, ਪਾਣੀ ਪਿਲਾਈਦਾ ਵੀ ਭਾਈ ਹੋਰ ਸੇਵਾ ਦੱਸੋ।
ਅੱਛਾ,
कपड़े देखने आए बंदे, ठीक है देख लो।
ਲੋਅਰ ਲੈਣਾ ਤਾਂ
ਤੁਸੀਂ ਉਹ ਤਾਂ ਵੀਡੀਓ ਦੇਖ ਕੇ ਆਏ ਆ? ਨਹੀਂ, ਵੀਡੀਓ ਦੇਖ ਕੇ ਨਹੀਂ, ਇਹਦਾ ਦੂਜਾ ਜੈਨੇ ਬੰਦੇ ਆਏ ਹੋ।
ਇੰਸਟਾਗ੍ਰਾਮ ਤੇ ਪੇਜ ਤਾਂ ਨਹੀਂ ਦੇਖਿਆ?
देखा है वैसे तो।
ਦੇਖਿਆ ਤਾਂ ਹੈ ਪਰ ਦੱਸ।
ਦੇਖਿਆ ਤਾਂ ਹੈ।
ਉਹ ਫੇਕ ਹੈ ਜੀ, ਫੇਕ।
ਉਹ ਫੇਕ ਪੇਜ ਆਉਗੇ, ਉਹ ਨਾਰਮਲ ਰੇਟ, ਉਹ ਫੇਕ ਕਿਸੇ ਨੇ ਵੀਡੀਓ ਬਣਾ ਬਣਾ ਕੇ ਪਾਈਆਂ ਹੋਈਆਂ।
ਉਹ ਫਰਾਡ ਹੈ ਬੰਦਾ, ਉਹ ਐਸੇ ਪੇਮੈਂਟ ਪਾ ਕੇ ਬਲੌਕ ਕਰ ਦਿੰਦਾ।
ਉਹ ਜਿਹੜੀਆਂ ਵੀਡੀਓ ਪਾਉਂਦਾ ਉਹ ਬੰਦਾ ਅਸਲ ਨਹੀਂ ਹੈਗਾ, ਉਹ ਕਿਸੇ ਦੇ, ਜਿੱਦਾਂ ਹੁਣ ਤੁਸੀਂ ਵੀਰ ਹੋਣੀ ਆਪਣੇ ਕੱਪੜੇ ਦੀ ਐਡ ਕਰਦੇ, ਜਿੱਦਾਂ ਕਰ ਦੇਵੇ, ਜਿੱਦਾਂ ਇੰਸਟਾ ਇਹਦੀ ਕੱਟਣੀ, ਇਹਨੂੰ ਲਿਖ ਦੇਣ ਵੀ 200 ਰੁਪਏ ਦੀ ਆਹ ਟੀ-ਸ਼ਰਟ।
ਹਾਂਜੀ, ਬਸ ਉਹ ਬੰਦਾ ਦੁਕਾਨਦਾਰ ਹੋਰ ਹੈ, ਸਾਡੀ ਫੋਟੋ ਹੈ, ਉਹਦੇ ਕੱਪੜੇ ਆ ਬਸ।
ਹਾਂ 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 ਹਾਂ
ਹੋਰ ਉਸ ਤੋਂ ਜ਼ਿਆਦਾ ਕਿਸੇ ਨੂੰ ਕੁਝ ਨਹੀਂ ਪਤਾ ਵੀ ਕਿੱਥੇ ਦਾ ਹੈ ਕਿੱਥੇ ਦਾ ਨਹੀਂ।
ਹੂੰ ਹੁਣ ਜੇ ਆਪਾਂ ਇੰਨੀ ਕੁ 2000 3000 ਦੀ ਆਪਾਂ ਪੁਲਿਸ ਕੋਲ ਕੰਪਲੇਂਟ ਵੀ ਕਰਨ ਜਾਂਦੇ ਆ, ਉਹ ਲਿਖਦੇ ਨਹੀਂ ਹੈਗੇ।
ਉਹ ਜੇ ਹੁਣ ਜਿਹਨੇ 600 ਪਾਇਆ ਜੀ, ਅਗਲਾ ਕਹਿੰਦਾ ਵੀ 600 ਪਿੱਛੇ ਪਿੱਛੇ ਤਾਂ ਵੈਸੇ ਨਹੀਂ ਜਾਂਦਾ ਬੰਦਾ, ਬੇਇੱਜ਼ਤੀ ਮੰਨਦਾ, ਕਹਿੰਦਾ ਵੀ ਯਾਰ ਮੇਰੀ ਬੇਇੱਜ਼ਤੀ ਹੋਣੀ, ਚਾਰ ਜਣਾਂ ਨੇ ਕਹਿਣਾ ਤੈਨੂੰ 200 ਦਾ ਪਜਾਮਾ ਮਿਲਣ ਲੱਗਾ ਸੀ, ਅਗਲਾ ਕੋਈ ਵੀ ਨਹੀਂ ਜਾਂਦਾ ਜੀ।
ਹਾਂ ਅਗਲੇ। ਹਾਂ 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 ਹਾਂ
ਇਹ ਤਾਂ ਹੁਣ ਚਲੋ ਸਾਡੇ ਐਂਡ ਤੋਂ ਹੈ, ਉਹਨਾਂ ਨੂੰ ਅਸੀਂ ਕਿਹਾ ਵੀ ਸਾਨੂੰ ਬੰਦਾ ਦੱਸ ਦਿਓ, ਵੀ ਜੇ ਸਾਨੂੰ ਬੰਦਾ ਪਤਾ ਲੱਗਿਆ ਵੀ ਜਿਹਨੇ ਜਿਹਨੇ ਪੈਸੇ ਪਾਏ ਆ, ਅਸੀਂ ਉਹਨਾਂ ਨੂੰ ਦੱਸ ਦਾਂਗੇ ਵੀ ਭਾਈ ਆਹ ਬੰਦਾ ਸੀ।
ਹਾਂ ਹਾਂ ਹਾਂ
ਹੁਣ ਤੁਸੀਂ ਕੋਈ ਲੀਗਲ ਕਾਰਵਾਈ ਕਰਨੀ ਹੈ ਕਰ ਸਕਦੇ
ਹਾਂ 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 ਹੂੰ
ਨਹੀਂ ਹੋਰ
ਲੈ ਭਾਈ, ਹੋਰ ਆ ਗਏ ਤੇਰੇ ਬੰਦੇ ਭਾਈ।
ਵੀ ਫੇਕ ਪੇਜ ਹੈ ਜੀ, ਵੀ ਐਵੇਂ ਕੋਈ
ਹੈਗੀ ਬੋਲਣਾ ਜੀ।
ਆ ਵੀਰ ਹੁਣੀ ਆਏ ਹੁਣੀ, ਅੰਦਰ ਬੜੇ ਹੀ ਹੈ।
ਪੈਸੇ ਨਾ ਪਾਓ ਵੀ ਇਹਨਾਂ ਦਾ।
3700 ਤੁਸੀਂ ਪਾਤਾ ਉਸ ਨੂੰ।
ਹਾਂ, ਮੇਰੇ ਕਜ਼ਨ ਬ੍ਰਦਰ ਹੈਗੇ ਆ ਜੀ, ਤੇ ਉਹਨਾਂ ਨੇ 3700 ਰੁਪਇਆ ਪਾਤਾ ਹੈਗਾ।
ਅੱਛਾ, ਬਾਹਰੋਂ ਉਹਨਾਂ ਨੇ ਪਾਤਾ 3700 ਰੁਪਏ ਪਾ, ਤੇ ਵੀਰ ਹੁਣੀ ਪਾਰਸਲ ਲੈਣ ਆਏ ਹੁਣ ਵੀ ਸਾਡਾ ਦੋ ਕਿੱਥੇ ਆ।
ਤੇ ਹਾਂ, ਤੇ
ਹਾਂਜੀ, ਤੇ ਹੁਣ ਉਹ ਅੱਗੇ ਕੋਈ
ਆ
ਪਾਰਸਲ ਲੈਣ ਆਏ ਹੋਏ ਆ। ਦੇਖੋ, ਡਿਟੇਲ ਵੀ ਹੈਗੀ ਹੈ ਜਿਹੜੀ
ਹੁਣ ਤੁਹਾਨੂੰ
ਡਿਟੇਲ ਵੀ ਹੈਗੀ ਆ।
ਬਾਹਰੋਂ ਸਾਨੂੰ ਭੇਜੀ ਹੋਈ ਹੈਗੀ ਹੈ।
ਆ ਜਾਓ, 3700 ਰੁਪਏ ਪਾਤਾ।
ਹਾਂਜੀ, ਤੇ ਮੈਨੂੰ ਬਾਹਰੋਂ ਫੋਨ
ਹੁਣ ਇਹ ਉਹਦੇ ਚ
ਪੈਸੇ ਕਮਾਉਣ ਦਾ ਢੰਗ
ਆਇਆ ਹੈਗਾ।
ਹੁਣ ਉਹ ਅੱਗੇ ਕੋਈ ਜਵਾਬ ਨਹੀਂ ਦੇ ਰਿਹਾ ਹੋਣਾ ਜੀ।
ਦੇਖ ਲੋਕਾਂ ਦਾ
ਨਾ, ਕੋਈ ਜਵਾਬ ਹੀ ਨਹੀਂ, ਕੋਈ ਆਈ ਗਈ ਨਹੀਂ ਹੈਗੀ।
ਹਾਂ ਬਸ, ਕਿਉਂਕਿ ਹੁਣ ਅੱਗੇ ਉਹ ਸਾਰੇ ਜਿਨ੍ਹਾਂ ਤੋਂ ਪੈਸੇ ਲੈ ਲੈਂਦਾ, ਉਹਨਾਂ ਨੂੰ ਇੱਕ ਲਿਸਟ 'ਚ ਕਰ ਦਿੰਦਾ।
ਵੀ।
ਤੇ ਆਹ ਫੇਕ ਅਕਾਊਂਟ ਵੀ ਬਣਾਇਆ ਹੋਇਆ ਹੈਗਾ।
ਹਾਂ, ਆ ਫੇਕ ਅਕਾਊਂਟ ਮੈਂ ਦਿਖਾਤਾ ਜੀ। ਹਾਂ, ਪਹਿਲਾਂ ਦਿਖਾਈ ਵੀ ਆ।
ਦਿਖਾਇਆ ਹੋਇਆ ਨਾ, ਫਿਰ ਦੁਬਾਰਾ ਦਿਖਾ ਦਿਓ।
ਹਾਂ ਹਾਂ ਹਾਂ, ਫੇਕ ਅਕਾਊਂਟ ਹੈ। ਵੀਡੀਓ ਪਾਉਂਦਾ ਵੀਡੀਓ ਨੂੰ ਦੁਕਾਨ ਦੀ ਲੋਕੇਸ਼ਨ ਆਉਂਦੀ ਹੈ, ਨੰਬਰ ਆਉਂਦਾ।
ਤੇ ਆਪਣਾ ਦੁਕਾਨ ਦੀ ਲੋਕੇਸ਼ਨ ਮੈਂ ਕਿਹਾ ਪੰਜ ਫੇਸ ਤਾਂ ਮੇਰੇ ਨਾਲ ਹੀ ਹੈ, ਜੜ 'ਚ ਹੀ ਹੈ ਪੰਜ ਫੇਸ, ਮੈਂ 51 'ਚ ਰਹਿੰਦਾ।
ਹੂੰ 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 ਹੂੰ
ਹਾਂਜੀ, ਆ ਦੇਖੋ, ਆਹ ਹੁਣ ਫਿਰ
ਮੈਂ ਕਿਹਾ ਇੱਦਾਂ ਦੀ ਕੋਈ ਗੱਲ ਹੀ ਕੋਈ ਨਹੀਂ ਸਾਡੀ ਤੁਹਾਡੇ ਕੋਲ।
ਹੋਰ ਫਿਰ
ਕਿਸੇ ਦਾ ਆਇਆ cash on delivery option available, ਵੀ ਅਸੀਂ ਤਾਂ ਆਟੋ ਰਿਪਲਾਈ ਆ ਲਾਇਆ ਬਈ ਹੈ ਜੀ।
ਹਾਂ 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 ਹਾਂ।
ਮੈਂ ਤਾਂ
ਤੇ ਤੁਸੀਂ ਆਪਣਾ ਡਾਇਰੈਕਟ ਹੀ ਨੰਬਰ ਮੈਨੂੰ ਦੇਖ ਦਿਓ ਅਗਰ ਜੇ ਉਹ ਚਾਹੁੰਦੇ।
ਕਹਿੰਦੇ ਹੁੰਦੇ ਆ ਜਿਹਨੂੰ ਕੰਮ ਦਾ ਤਰੀਕਾ ਉਹਦੀ ਇੱਥੇ ਹੀ ਅਮਰੀਕਾ।
ਉਹਦੀ ਇੱਥੇ ਅਮਰੀਕਾ।
ਦੇਖ ਲੈ, 20-25 ਹਜ਼ਾਰ ਰੁਪਏ ਦਿਹਾੜੀ ਦਾ ਬਣਾ ਲੈਂਦਾ ਹੋਣਾ।
ਆਰਾਮ ਨਾਲ, ਆਰਾਮ ਨਾਲ।
ਹਾਂ,
10,000 ਤਾਂ ਹੁਣ ਆਪਣੇ ਸਾਹਮਣੇ ਸਾਹਮਣੇ ਆ ਗਏ ਬੰਦੇ।
10,000 ਤਾਂ ਸਾਡੇ ਸਾਹਮਣੇ ਸਾਹਮਣੇ ਆ ਗਏ ਬੰਦੇ, ਹਾਲੇ ਪਤਾ ਨਹੀਂ ਕਿੰਨੇ ਬਣਾਉਂਦਾ ਹੋਣਾ। ਬਾਈ ਬਚੋ ਇਹੋ ਜਿਹੇ ਬੰਦਿਆਂ ਤੇ, ਆਨਲਾਈਨ ਪੇਮੈਂਟ ਨਾ ਕਰਿਓ ਕਿਸੇ ਨੂੰ। ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਹੋ, ਇਹੋ ਜਿਹੇ ਪੇਜਾਂ ਨੂੰ ਵੱਧ ਤੋਂ ਵੱਧ ਰਿਪੋਰਟਾਂ ਮਾਰੋ। ਨਾ ਅਗਲਾ ਅਗਲਾ ਨਾ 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 ਅਗਲਾ 150 ਵੱਡੀ ਲਾਤੀ ਕਿਸੇ ਨੇ ਯਾਰ ਪੂਰੇ।
ਕਾਲ ਕਰੋ, ਵੀਡੀਓ ਕਾਲ ਕਰੋ ਯਾਰ, ਵੀਡੀਓ ਕਾਲ ਕਰਕੇ ਕਰੋ ਪੇਮੈਂਟ।
ਨਾ ਅਗਲਾ ਕਹਿੰਦਾ 100 2000 ਨੂੰ, ਅਗਲਾ ਕਹਿੰਦਾ ਕਿਹੜਾ ਰਿਪੋਰਟ ਲਿਖਾਓ, ਛੱਡ ਯਾਰ, ਹੁਣ ਗਏ ਪੈਸੇ ਗਏ। ਨਾ ਕੋਈ ਬੰਦਾ ਗੱਡੀ ਗਲਤ ਲਾ ਗਿਆ, ਬੜੀ ਔਖੀ ਗੱਡੀ ਕੱਢੀ ਅਸੀਂ। ਚੱਲ ਵੀ ਚੱਲ, ਚੱਲ ਵੀ ਚੱਲ। ਲਓ ਜੀ ਪੁੱਜ ਗਏ। ਬਾਕੀ ਅਸੀਂ ਕੋਈ ਚੀਜ਼ਾਂ ਨਹੀਂ ਦਿਖਾ ਸਕਦੇ। ਲਾਡੀ ਭਾਜੀ ਪੁੱਜ ਗਏ। ਸਾਹਮਣੇ ਦਫ਼ਤਰ ਆ ਉਹਨਾਂ ਦਾ, ਦਫ਼ਤਰ ਚੱਲਦੇ ਪਹਿਲਾਂ, ਫਿਰ ਤੁਹਾਨੂੰ ਫਲੈਟ ਦਿਖਾ ਕੇ ਲਿਆਉਂਦਾ ਮੈਂ। ਇੱਥੇ ਦਿਖਾਵਾਂ ਥੋੜ੍ਹਾ ਜ਼ੂਮ ਕਰਦਾ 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 ਚੱਕਾਂ ਮੈਂ ਥੋੜ੍ਹਾ ਜਿਹਾ। ਉਹ ਲੱਕੀ ਗਮਲਾ ਆਪਣਾ, ਆਹ ਗਮਲਾ ਆਪਣਾ ਫਲੈਟ ਆ, ਜਿਹੜੇ ਪਰਦੇ, ਹਾਂ ਜਿਹੜੇ ਪਰਦੇ ਲੱਗੇ ਹੋਏ ਆ।
ਜਿਹੜਾ ਸੈਂਟਰ ਵਿੱਚ ਹੈ।
ਦਿਖਾਉਂਦਾ ਤੁਹਾਨੂੰ ਬਾਈ, ਪਹਿਲਾਂ ਲਾਡੀ ਭਾਜੀ ਨੂੰ ਮਿਲੇ ਜਾ ਅੰਦਰ।
ਜਾਂ ਤਿੰਨ ਪੁੱਛਣਾ, 1 2 3।
ਇੱਥੇ ਆਪਾਂ ਨੇ 2 3 4 ਲੈ ਲਏ ਆਪਾਂ ਨੇ, ਤਿੰਨ ਲਾਡੀ ਭਾਜੀ ਨੇ, ਇੱਕ ਮੇਰੇ ਕੋਲ,
ਇੱਕ ਹੋਰ ਲੈ, ਇੱਕ ਇੱਧਰ ਹੈ।
ਇੱਕ ਹੋਰ ਲੈ ਲੈਂਦੇ ਆ। ਲੈ ਲਾਡੀ ਭਾਜੀ ਦੇ ਦਫ਼ਤਰ ਦੇਖ ਲਓ ਬਾਈ, ਬੈਠੋ, ਬਹਿ ਜਾਓ ਬਹਿ ਜਾਓ ਬਹਿ ਜਾਓ।
Hello sir. Hello.
ਲਓ ਪਹਿਲਾਂ ਲਾਡੀ ਭਾਈ ਦਾ ਫਲੈਟ ਦਿਖਾਉਂਦੇ, ਫਿਰ ਲਾਡੀ ਭਾਈ ਦਾ ਬਿੱਲਾ ਦਿਖਾਉਂਦੇ ਉੱਧਰ ਜਾ ਕੇ। ਉਹ ਬਿੱਲਾ ਲੱਤਾ ਲਾਡੀ ਭਾਈ ਨੇ ਉੱਧਰ, ਸੇਮ ਮੇਰੇ ਨਾਲ ਦੀ ਆ ਮੇਰਾ। ਉੱਧਰ ਬਾਅਦ ਚੱਲਦੇ ਆਪਾਂ ਉੱਧਰ।
ਤੇ ਇਕੱਠੇ ਮਿਲਦਾ ਉੱਪਰ ਥੱਲੇ ਵੀ ਬਿੱਲਾ ਜਿਹੜਾ।
ਜਿਹੜਾ ਆਹ ਪਹਿਲਾਂ ਮੈਂ ਆਹ ਲੈਣ ਲੱਗਾ ਥੱਲੇ ਵਾਲਾ, ਮੈਨੂੰ ਪੌੜੀ ਚੜ੍ਹ ਕੇ ਜਾਣਾ ਪੈਂਦਾ ਉੱਪਰ ਯਾਰ।
ਇਹ ਤਾਂ ਲੋਨ ਦਾ ਹੀ ਕੰਮ ਰਹਿ ਜਾਣਾ।
ਭਾਜੀ ਬਟਾ ਲਓ ਮੇਰੇ ਨਾਲ ਇਹ, ਮੈਨੂੰ ਆਹ ਦੇ ਦਿਓ, ਤੁਸੀਂ ਉਹ ਲੈ ਲਓ ਉੱਧਰ।
ਕਿਆ ਜੀ?
ਅਸੀਂ ਬਾਹਰ ਚੱਲੀਏ ਹੈ ਨਾ।
ਅੱਛਾ ਚਲੋ ਕੋਈ ਗੱਲ ਨਹੀਂ, ਅਸੀਂ ਚੱਲੀਏ। ਆਹ ਹੈ ਇੱਧਰ, ਇੱਧਰੋਂ ਥੱਲੇ ਪੂਰੀ ਬਾਹਰ ਦਿਖਦਾ ਇੱਥੇ ਤੇ ਆਹ। ਤੇ ਆਹ ਰੂਮ ਸੇਮ ਮੇਰੇ ਵਾਲੇ ਨੂੰ ਉਹੀ ਚੀਜ਼ ਆ। ਆਹ ਲੈ ਭਾਈ ਦੇਖ ਲੈ ਭਾਈ ਲੱਕੀ, ਸੇਮ ਚੀਜ਼ ਹੈ ਮੇਰੇ ਵਾਲੀ ਆ, ਸੇਮ ਚੀਜ਼ ਲੱਗੀ ਉਹਦੇ ਉੱਧਰ ਵੀ ਹੈ। ਲੱਕੀ ਕਹਿੰਦਾ ਦੇਖਣ ਜਾਣਾ ਤਾਂ ਦੇਖਿਆ ਨਹੀਂ ਜਾਏਗਾ ਇਹਨੇ।
ਦੇਖੋ ਜੀ, ਦੇਖੋ।
ਹਾਂ ਹਾਂ ਹਾਂ। ਉਹ ਇਹਦਾ ਭਾਜੀ ਆਹ ਫਾਇਦਾ ਨਾ ਤਾਂ ਇਹਦੇ ਪਰ ਪੈਂਦਾ ਤਾ ਜ਼ਿਆਦਾ, ਇਹ ਸਾਲਾ ਤਾਂ ਸਿੱਧਾ ਵੜ ਜਾਓ ਅੰਦਰ। ਉਹ ਸਾਲਾ ਥੋੜ੍ਹੀ ਪੌੜੀ।
ਚੱਲ ਕੋਈ ਨਹੀਂ, ਫਿਰ ਤੈਨੂੰ ਬਾਈ ਇੱਧਰ ਨਵੇਂ ਬਣਨਗੇ, ਅਸੀਂ ਨਵੇਂ ਸ਼ਿਫਟ ਹੋਏ, ਤੈਨੂੰ ਇਹ ਦੇ ਦੂਗੇ, ਕੋਈ ਗੱਲ ਨਹੀਂ।
ਹਾਂ ਹਾਂ ਹਾਂ।
ਹੋਰ
ਉਧਰ ਬਿੱਲਾ ਵੀ ਦਿਖਾ ਕੇ ਲਿਆਉਂਦੇ ਆ। ਲਓ ਜੀ, ਜਿਹੜਾ ਲਾਡੀ ਭਾਜੀ ਨੇ ਲਿੱਤਾ ਵਿਲਾ, ਉਹ ਦੇਖਣ ਆਏ ਹੁਣ। ਇਹ 1.5 ਕਰੋੜ ਦਾ ਜੀ ਇਹ। ਵੱਡੇ ਬੰਦੇ ਬਾਈ, ਵੱਡੀਆਂ ਗੱਲਾਂ।
ਆ ਸੀਸਾ ਸੂਸਾ ਵੀ ਲਾ ਕੇ ਦਊਂਗੇ ਵਿੱਚ ਸਾਰਾ ਕੁਝ ਹੈ। ਇੱਧਰ ਸਾਹਮਣੇ ਉਹ ਦਿਖਦਾ ਇੱਧਰ ਆਹ ਇਹ ਬਣਨਾ ਪੂਰੀ ਡਿਵੈਲਪ ਹੋਣੀ ਸਿਰੇ ਤੇ ਲੱਗ ਸਾਰਾ ਕਵਰ ਹੋਣਾ ਇੱਥੇ, ਇਹ ਆਲੇ ਦੁਆਲੇ ਤੇ ਬੰਦ ਹੋਣੀ ਸਾਰੀ ਇਹ।
ਤਾਂ ਫੋਨ ਜਵਾਬ ਦੇ ਗਿਆ, ਹੁਣ ਦੇਣਾ ਪੈਣਾ।
ਕਿਹੜਾ ਜੀ? ਕਿਆ ਹੋ ਗਿਆ, ਬੰਦ ਹੁੰਦਾ ਹੁਣ ਇਹ?
ਜਵਾਬ ਦੇ ਗਿਆ ਹੁਣ ਤਾਂ ਬਸ।
ਆਹ ਕਿਚਨ ਆ ਗਿਆ ਇੱਧਰ। ਇਹ ਭਾਜੀ ਆਪਣੇ ਲੱਗਣੇ ਇਹ ਕਿ ਉਹ ਦੂਜਿਆਂ ਦੇ ਰੱਖੇ ਹੋਏ ਆ ਇਹ?
ਹੋਰ ਦੇ ਰੱਖੇ ਹੋਏ ਆ, ਆਪਣੇ ਤਾਂ ਲੱਗ ਲੁੱਗ ਗਏ ਜੀ। ਕਿਚਨ ਵੀ ਡਬਲ ਹੈ।
ਕਿਚਨ ਡਬਲ ਹੈ ਇਹਦੀ, ਇੱਧਰ ਵੀ ਤੇ ਉੱਧਰ ਵੀ। ਆ ਬਾਹਰ ਇੱਧਰ ਕੱਪੜੇ ਕੁੱਪੜੇ ਧੋਣ ਵਾਸਤੇ ਤੇ ਇੱਧਰ ਲਾ ਸਕਦੇ। ਉੱਪਰ ਵੀ ਦੋ ਮੰਜ਼ਲੀ ਦਿਖਾਉਂਦੇ, ਉੱਪਰ ਚੱਲਦੇ ਆ ਭਾਜੀ।
1:30 ਵੱਜ ਗਿਆ।
ਜਾਣਾ ਲੇਟ ਹੁੰਦੇ ਆ।
ਬਸ ਬੜਾ
ਅੱਛਾ, ਆਹ ਰੂਮ ਇੱਧਰ, ਇਹਦੇ ਨਾਲ ਹੀ ਬਾਥਰੂਮ ਅਟੈਚ ਹੈ, ਬਾਹਰ ਇੱਧਰ ਵੀ ਨਿਕਲ ਸਕਦੇ ਆ। ਇੱਧਰ ਵੀ ਬਾਥਰੂਮ ਹੈਗਾ। ਆਹ ਆਜੋ ਜੀ। ਮੈਂ ਤਾਂ ਲਾਡੀ ਭਾਜੀ ਨਾਲ ਕਹਿੰਦਾ, ਮੈਂ ਕਿਹਾ ਮੇਰੇ ਨਾਲ ਪਟਾ ਲਓ, ਇਹ ਮੰਨਦੇ ਨਹੀਂ ਹੈਗੇ।
ਬਤਾ
ਭਾਜੀ ਤੇੜ ਆ ਗਈ ਤੁਹਾਡੇ ਘਰ ਨੂੰ।
ਬਿਲਕੁਲ।
ਅੱਛਾ ਲਓ ਜੀ, ਆਹ ਰੂਮ ਇੱਧਰ, ਬਿਊਟੀਫੁਲ ਸੀਨਰੀ ਇੱਧਰ, ਤੇ ਇੱਧਰ ਥੋੜ੍ਹਾ ਜਿਹਾ ਡਰੈਸਿੰਗ ਰੂਮ ਤੇ ਇੱਧਰ ਬਾਥਰੂਮ ਆ।
ਡਰੈਸਿੰਗ
ਆ ਜ਼ਮੀਨ ਤੋਂ ਬਾਹਰ ਹੈ।
ਇਹ ਜ਼ਮੀਨ ਬਾਹਰ ਹੈ, ਇਹਦਾ ਰਸਤਾ ਇੱਧਰ ਜਾਣਾ ਨਾਲ ਦੀ ਨਾਲ।
ਤਬਾਹੀ ਹੈ ਵੈਸੇ ਬੰਦ। 10 ਕਰੋੜ ਲੱਗ ਲਿਆ।
ਹਾਂ ਲਓ ਭਾਈ ਦੇਖ ਲਓ।
ਐ 10 ਕਰੋੜ ਲੱਗ ਲਿਆ ਚੀਜ਼ਾਂ।
ਲੈ ਭਾਈ ਇੱਧਰ ਆਹ ਰੂਮ, ਇੱਧਰ ਬਰੈਂਡਾ, ਇਹ ਦੂਜੀ ਮੰਜ਼ਿਲ ਹੈ, ਇਹਦੇ ਨਾਲ ਹੀ ਬਾਥਰੂਮ ਹੈਗਾ ਆਹ। ਤੇ ਇੱਧਰ ਆ ਵੀ ਆਪਣੀ ਜਗ੍ਹਾ ਆ, ਤੇ ਉਹ ਪਰਲੇ ਪਾਸੇ ਉਹ ਸ਼ੀਸ਼ਾ ਖੁੱਲ੍ਹ ਕੇ ਅੰਦਰ ਜਾਂਦਾ। ਹੁਣ ਤੁਹਾਨੂੰ ਉੱਪਰ ਤੇ ਦਿਖਾ ਦਿੰਦਾ। ਇਹਦੀ ਭਾਈ ਕੀਮਤ ਹੈਗੀ ਹੈ 1.5 ਕਰੋੜ ਇਸ ਟਾਈਮ। ਹਾਂ ਲਓ, ਇੱਥੇ ਤਾਂ ਬੰਦ ਹੋਣਾ ਹੈ, ਖੁੱਲ੍ਹਾ ਹੀ ਹੈ। ਆਹ ਲਓ ਜੀ, ਇੱਥੇ ਦਿਖਾ ਦਿੰਦਾ ਤੁਹਾਨੂੰ ਸਾਰਾ। ਉੱਪਰ ਟੈਂਕੀ ਰੱਖੀ ਹੋਈ ਹੈ, ਆਪਣੀ ਟੈਂਕੀ ਆ, ਤਿਆਰ ਆ ਪੂਰਾ ਜੀ ਇਹ ਐਨ। ਲਓ ਜੀ, ਹੁਣ ਮੇਰਾ ਸਾਹਮਣੇ ਵਾਲਾ ਫਲੈਟ ਆ, ਲੱਖੀ ਨੂੰ ਦੇਖਣ ਚੱਲੇ ਆ ਸਾਹਮਣੇ ਵਾਲਾ, ਤੇ ਦਿਖਾਉਂਦਾ ਤੁਹਾਨੂੰ ਫਿਰ ਅੰਦਰ ਤੇ। ਹੁਣ ਆ ਜਾਓ। ਲੈ ਵੀ ਹੁਣ ਬੰਦੇ ਦੀ ਕਾਹਨੂੰ ਆਪਣੇ ਪ੍ਰਾਈਵੇਸੀ ਦਿਖਾਉਣੀ ਹੈ। ਪਹਿਲਾਂ ਪਹਿਲਾਂ ਬੰਦੇ ਦੇਖ ਲੈਣ ਵੀ ਕਿਹੜੀ ਹਾਲਤ ਵਿੱਚ ਹੈ, ਕਿਤੇ ਨੰਦ ਮੇਰੀ ਹਾਲਤ 'ਚ ਨਾ ਹੋਣ।
ਉਹੀ ਗੱਲ ਆ।
ਮਣੀ ਮਾਰਦੇ ਪਹਿਲਾਂ ਅੰਦਰ ਪਿੱਛੇ ਹੋਣੀ ਆ। ਲੈ ਭਾਈ ਲੱਖੀ ਦੇਖ ਲੈ, ਸੇਮ ਜਿਹੜਾ ਪਹਿਲਾਂ ਤੁਹਾਨੂੰ ਦਿਖਾ ਕੇ ਲੈ ਕੇ ਆਇਆ ਮੈਂ।
ਸੇਮ ਹੈ।
ਮੁੰਡੇ ਭਾਈ ਸੁੱਤੇ ਪਏ ਇੱਥੇ, ਇਹ ਰਾਤ ਨੂੰ ਕੰਮ ਕਰਦੇ ਆ, ਅੰਦਰ ਸੁੱਤੇ ਪਏ, ਕਾਹਨੂੰ ਆਪਣੇ ਠਾਣ ਲੈ ਅੰਦਰ ਤੇ। ਆ ਪਰਦੇ ਲਾ ਕੇ ਹੋਇਆ, ਪੱਖੇ ਲਵਾ ਤੇ ਆਪਾਂ ਨੇ। ਆਹ ਇੱਕ ਪੱਖਾ ਚੱਕ ਕੇ ਲੈ ਕੇ ਜਾਣਾ ਇਹਦੇ ਨਾਲ ਦਾ। ਹਾਂਜੀ ਅਵਤਾਰ ਜੀ। ਉਹ ਯਾਰ ਤੇਰਾ ਅਵਤਾਰ ਮੇਰੇ ਕੋਲ ਪਿਆ ਯਾਰ, ਉਹ ਤੇਰਾ ਜਿਹੜਾ ਤੂੰ ਫਾਰਮ ਜਿਹਾ ਮੰਗਾਇਆ ਤਾ ਉਹ ਗੱਡੀ 'ਚ ਪਿਆ।
ਕਿੱਥੇ?
ਐਗਰੀਮੈਂਟ ਹੈ ਉਹ ਤੈਨੂੰ ਉਹ ਚਾਹੀਦਾ ਤੈਨੂੰ ਉਹ?
ਇਹਦੇ ਉੱਪਰ ਲੱਗੇਗਾ।
ਬਸ ਠੀਕ ਹੈ, ਕੱਲ੍ਹ ਨੂੰ ਵੀ ਦੇਖਾਂਗੇ।
ਹੋਰ ਜੀ।
ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।